छेरटादे इलाका पल्लाकालोनी वासिया ने एक चोर नु काबू करके पुलिस दे हवाले कीता था। थाना छेरटादे एसएचओ इंस्पेक्टर सरमेल सिंह ने कहा कि इस व्यक्ति को लोबरीकी दे नाल पुछ पूछताछ कीती जावेगी ओना दसया की लुटा खोहा करण वाले नु किसी भी कीमत विच बख्शिया नहीं जावेगा चीफ एडिटर कमलजीत सिंह दी विशेष रिपोर्ट ਕੀ ਕਰ ਰਹੀ ਹੈ ਨਾ ਮੈਂ ਨਾ ਕੋਈ ਨਾ ਕਰਦਾ ਕੀ ਕਰ ਰਹੇ ਹੋ ਕੀ ਨਹੀਂ ਮੇਰੀ ਕੰਪਨੀ ਕੋਈ ਵੇਖੇ ਬਣਾਇਆ ਖਾਚੇ ਮੈਨੂੰ ਖਾਚੇ ਸੋਚੀ ਤੇਰਾ ਨਾਂ ਕੀ ਆ ਕੀ ਨਾਂ ਤੇਰਾ ਤੈਨੂੰ ਬੰਨਿਆ ਕਿਉਂ ਇੱਥੇ ਲੋਕਾਂ ਨੇ ਕੀ ਗੱਲ ਆ ਬੋਲ ਉੱਪਰ ਹੀ ਨਾ ਉਹਨੂੰ ਫੱਲਾ ਕਹਾਂਗਾ ਬੋਲ ਬੜਨ ਦਾ ਹਾਂ ਤੇ ਕਿੱਥੇ ਰਹਿਣਾ ਕਿੱਥੇ ਆ ਹਾਂ ਕਿੱਥੇ ਰਹਿਣਾ ਆਪਾਂ ਹੀ ਇੱਥੇ ਲੱਗੇ ਆ ਨਾ ਇਹਨਾਂ ਨੇ ਕਹਿਨ ਦਾ ਬਦਾ ਤੂੰ ਕੰਧ ਟੱਪ ਕੇ ਘਰ ਵੜਿਆ ਨਹੀਂ ਵੜਿਆ ਭਈਏ ਉਸ ਦੀ ਮਰਜ਼ੀ ਪੱਕੀ ਗੱਲ ਹੈ ਨਹੀਂ ਤੂੰ ਜੇ ਵੀਡੀਓ ਦੇ ਵਿੱਚ ਆ ਗਿਆ ਫਿਰ ਭਈ ਭਈ ਬੋਲ ਬੜਨ ਲੱਗਾ ਹਾਂ ਬੋਲ ਬੜਨ ਦਾ ਬੋਲ ਤੂੰ ਕੰਧ ਟੱਪ ਕੇ ਫੜੇਗਾ ਤੂੰ ਬੈਲ ਨਹੀਂ ਮਾਰ ਸਕਦਾ ਘਰ ਦੀ ਭਈ ਤਾਲਾ ਬੋਲ ਬੜਨ ਦੇ ਆਈ ਉਹ ਤਾਂ ਤਾਲਾ ਲਗਾ ਨਾ ਕੀ ਤੇਰਾ ਇਹ ਸਮਾਝੇ ਕਿਦਾਂ ਹੈ ਨਾ ਕੀ ਤੇਰਾ ਬੋਲ ਉਥੇ ਛੱਕਾ ਮਾਰ ਰਹੀ ਜਿਹੜੀ ਇੱਥੇ ਆ ਕੇ ਦੇਖੀ ਹੈ ਕੀ ਨਾਂ ਦੋ ਡਾਈ ਮੇਰਾ ਨਾਮ ਰਾਜਨ ਹੈ ਜੀ ਇਹ ਕੀ ਗੱਲ ਹੈ ਮੁੰਡਾ ਜਿਹੜਾ ਬੰਨਿਆ ਹੋਇਆ ਇੱਥੇ ਇਹ ਸਿਰੇਸ਼ਵਰੀ ਇਧਰੋਂ ਜਾ ਰਿਹਾ ਸੀ ਤੇ ਸਾਡੇ ਘਰ ਦਾ ਕੰਨ ਟੱਪ ਕੇ ਅੰਦਰ ਵੜਿਆ ਜੀ ਐਨੂੰ ਹੀ ਮੌਕੇ ਦੇ ਵੇਖ ਕੇ ਮੌਕੇ ਤੇ ਫੜ ਲਿਆ ਜੀ ਅੱਜ ਤੇ ਪੁਲਿਸ ਨੂੰ ਸੂਚਿਤ ਕੀਤਾ ਸਮਰਚ ਨੂੰ ਸੂਚਿਤ ਕੀਤਾ ਜੀ ਪੁਲਿਸਾਂ ਦੇ ਆ ਨਹੀਂ ਆ ਰਹੇ ਜੀ ਜਿਹੜਾ ਕੀ ਮਕਸਦ ਜੀ ਕਿਉਂ ਗਿਆ ਟੱਪਿਆ ਪੁਛਿਆ ਐਨੂੰ ਪਤਾ ਨਹੀਂ ਜੀ ਇੱਥੇ ਰੋਜ਼ ਹੀ ਚੋਰੀਆਂ ਹੋ ਰਹੀਆਂ ਜੀ ਸਾਡੇ ਮਹੱਲੇ ਦੇ ਵਿੱਚ ਪਹਿਲਾਂ ਉਹ ਦੁਕਾਨ ਦੇ ਉੱਤੇ ਅੰਕਲ ਕੋਈ ਗੱਲਾਂ ਚੁੱਕ ਕੇ ਲੈ ਗਏ ਕੱਲੀ ਫਿਰ ਕਿਸੇ ਜੀ ਮੁੰਡੇ ਨੇ ਚੈਨੀ ਲਾ ਕੇ ਲੈ ਗਏ ਜੀ ਮੋਟਰਸਾਈਕ ਤੈਨੂੰ ਤੁਸੀਂ ਗਾਰੋ ਹੀ ਹੋਣੀ ਚਾਹੀਦੀ ਐ ਤੇ ਸਭ ਕੁਝ